ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਰੋਹ GoindwalSahib ਗੁਰਦੁਆਰਾ ਬਾਉਲੀ ਸਾਹਿਬ ਵਿਖੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ।
ਜਿਸ ਦਾ ਦੇਸਾਂ ਵਿਦੇਸ਼ਾਂ ਵਿੱਚ ਔਰ ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਵਾ ਇੱਥੇ ਆਉਣ 'ਤੇ। ਇਹ ਇੱਕ ਉਹ ਸਥਾਨ ਹੈ ਜਿਸ ਸਥਾਨ ਦੀ ਸਭ ਤੋਂ ਪਹਿਲਾਂ ਤੀਰਥ ਯਾਤਰਾ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਰਕੇ ਕੀਤੀ ਹੈ ਔਰ ਇਸੇ ਧਰਤੀ ਦੇ ਉੱਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਪੰਗਤਾਂ ਦੀ ਲੰਗਰ ਦੀ ਜਿਹੜੀ ਆ ਪ੍ਰਥਾ ਚਲਾਈ ਹੈ ਵੀ ਪਹਿਲੇ ਪੰਗਤ ਪਾਛੇ ਸੰਗਤ। ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਇੱਕ ਭਾਰੀ ਅੰਮ੍ਰਿਤ ਸੰਚਾਰ ਹੋਵੇਗਾ। ਇਸ ਉਪਰੰਤ ਇੱਥੇ ਨਾਲ ਦੀਵਾਨ ਸਜਣਗੇ ਜੀ ਅਖੰਡ ਭੋਗ ਤੋਂ ਬਾਅਦ ਵੀ। ਇਹ ਜਿਹੜੇ ਆ ਪ੍ਰੋਗਰਾਮ ਸਾਰੇ ਉਲੀਕੇ ਗਏ ਨੇ। ਇਸ ਤੋਂ ਇਲਾਵਾ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ ਵੱਲੋਂ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਜਿਹੜੇ ਆ ਲੰਗਰ ਲਗਾਏ ਜਾ ਰਹੇ ਨੇ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੰਗਤਾਂ ਦੀ ਸਹੂਲਤ ਵਜੋਂ ਕੀਤਾ ਜਾਣਾ ਸੀਗਾ, ਉਹ ਜਾਰੀ ਆ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਰੋਹ GoindwalSahib ਗੁਰਦੁਆਰਾ ਬਾਉਲੀ ਸਾਹਿਬ ਵਿਖੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਸੋ ਇਸ ਦੇ ਪ੍ਰਬੰਧਕ ਇਸ ਵਾਰ ਸਤਨਾਮ ਸਿੰਘ ਰਿਆੜ ਜੀ ਨੂੰ ਲਗਾਇਆ ਗਿਆ ਹੈ। ਸੋ ਸਾਡੇ ਨਾਲ ਮੌਜੂਦ ਨੇ, ਇਸ ਵਾਰ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਰਿਆੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਆੜ ਸਾਹਿਬ, ਇਸ ਵਾਰ ਸ਼ਤਾਬਦੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੁਹਾਨੂੰ, ਤਾਂ ਸਭ ਤੋਂ ਪਹਿਲਾਂ ਦੱਸੋ ਕਿ ਇਹ ਸ਼ਤਾਬਦੀ ਸਮਾਰੋਹ ਅਜੇ ਕਿੰਨੀ ਤਰੀਕ ਤੋਂ ਸ਼ੁਰੂ ਹੋ ਰਿਹਾ ਤੇ ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੱਲਦੀਆਂ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਧਰਤੀ ਸ੍ਰੀ GoindwalSahib ਵਿਖੇ ਜੋ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ, ਜਿਸ ਦਾ ਦੇਸਾਂ ਵਿਦੇਸ਼ਾਂ ਵਿੱਚ ਔਰ ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਵਾ ਇੱਥੇ ਆਉਣ 'ਤੇ। ਇਹ ਇੱਕ ਉਹ ਸਥਾਨ ਹੈ ਜਿਸ ਸਥਾਨ ਦੀ ਸਭ ਤੋਂ ਪਹਿਲਾਂ ਤੀਰਥ ਯਾਤਰਾ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਰਕੇ ਕੀਤੀ ਹੈ ਔਰ ਇਸੇ ਧਰਤੀ ਦੇ ਉੱਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਪੰਗਤਾਂ ਦੀ ਲੰਗਰ ਦੀ ਜਿਹੜੀ ਆ ਪ੍ਰਥਾ ਚਲਾਈ ਹੈ ਵੀ ਪਹਿਲੇ ਪੰਗਤ ਪਾਛੇ ਸੰਗਤ।
ਅਤੇ ਇਸ ਧਰਤੀ ਦੇ ਉੱਤੇ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਆਉਣ ਨੂੰ ਬਹੁਤ ਉਤਸ਼ਾਹ ਰੱਖ ਰਹੀਆਂ ਨੇ। ਇਸ ਤੋਂ ਇਲਾਵਾ ਜਿਵੇਂ ਪੰਦਰਾਂ, ਸੋਲਾਂ, ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਇੱਥੇ ਬਹੁਤ ਵੱਡੇ ਸਮਾਗਮ ਜਿਹੜੇ ਕੀਤੇ ਜਾ ਰਹੇ ਨੇ, ਜਿਨ੍ਹਾਂ ਦੀ ਦੇਖ ਰੇਖ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਕਰ ਰਹੇ ਨੇ। ਉਹਨਾਂ ਨੇ ਨਾਲ ਵੱਖ ਵੱਖ ਕਮੇਟੀਆਂ ਬਣਾਈਆਂ ਨੇ, ਉਹ ਸਾਰੀ ਜਿਹੜੀ ਇੱਥੇ ਦੀ ਰੂਪ ਰੇਖਾ ਵਾ ਉਹ ਉਲੀਕ ਰਹੀਆਂ ਨੇ ਜੀ। ਹੋਰ ਜਿਵੇਂ ਪੰਦਰਾਂ ਤਰੀਕ ਨੂੰ ਇੱਥੇ ਸਵੇਰੇ ਸੁਖਮਨੀ ਸਹਿਜ ਪਾਠ ਦੇ ਭੋਗ ਪੈਣਗੇ, ਉਪਰੰਤ ਸੁਖਮਨੀ ਸਾਹਿਬ ਦੇ ਜਿਹੜੇ ਆ ਜਾਪ ਹੋਣਗੇ। ਸੋਲਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ ਜੀ। ਸਤਾਰਾਂ ਤਰੀਕ ਨੂੰ ਇੱਥੇ ਧਾਰਮਿਕ ਮੁਕਾਬਲੇ ਹੋਣੇ ਆ ਅਤੇ ਅਠਾਰਾਂ ਤਰੀਕ ਨੂੰ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਨੇ। ਉਪਰੰਤ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਇੱਕ ਭਾਰੀ ਅੰਮ੍ਰਿਤ ਸੰਚਾਰ ਹੋਵੇਗਾ। ਇਸ ਉਪਰੰਤ ਇੱਥੇ ਨਾਲ ਦੀਵਾਨ ਸੱਜਣਗੇ ਜੀ ਅਖੰਡ ਭੋਗ ਤੋਂ ਬਾਅਦ ਵੀ, ਔਰ ਰਾਤ ਨੂੰ ਫਿਰ ਇੱਕ ਢਾਡੀ ਦਰਬਾਰ ਹੋਵੇਗਾ ਜੀ। ਇਹ ਜਿਹੜੇ ਆ ਪ੍ਰੋਗਰਾਮ ਸਾਰੇ ਉਲੀਕੇ ਗਏ ਨੇ। ਇਸ ਤੋਂ ਇਲਾਵਾ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਵੱਖ ਵੱਖ ਜਥੇਬੰਦੀਆਂ, ਵੱਖ ਵੱਖ ਸੰਸਥਾਵਾਂ ਵੱਲੋਂ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਜਿਹੜੇ ਆ ਲੰਗਰ ਲਗਾਏ ਜਾ ਰਹੇ ਨੇ। ਜਿਵੇਂ ਮੇਨ ਲੰਗਰ ਹਾਲ ਦੇ ਵਿੱਚ ਗੁਰਦੁਆਰਾ ਸਾਹਿਬ ਵੱਲੋਂ ਲੰਗਰ ਹੈ, ਔਰ ਥੱਲੇ ਦੀਵਾਨ ਹਾਲ ਦੇ ਥੱਲੇ ਬੇਸਮੈਂਟ ਦੇ ਵਿੱਚ ਬਾਬਾ ਭੋਲਾ ਸਿੰਘ ਜੀ ਸੰਪਰਦਾਇ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਲੰਗਰ ਲਗਾਇਆ ਜਾ ਰਿਹਾ ਵਾ। ਇਸੇ ਤਰ੍ਹਾਂ ਥੱਲੇ ਨਵਾਂ ਲੰਗਰ ਹਾਲ ਤਿਆਰ ਹੋਇਆ ਵਾ ਇੱਕ ਬੇਸਮੈਂਟ ਦੇ ਵਿੱਚ, ਉੱਥੇ ਦਮਦਮੀ ਟਕਸਾਲ ਜਥੇਬੰਦੀ ਵੱਲੋਂ ਲੰਗਰ ਲਗਾਇਆ ਜਾਣਾ ਵਾ। ਇੱਕ ਭਾਈ ਅੰਗਰੇਜ਼ ਸਿੰਘ ਵੇਈ ਪੂਈ ਵਾਲੇ ਨੇ, ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਵਾਉਣਾ ਆ। ਅਤੇ ਇੱਕ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਉਹਨਾਂ ਵੱਲੋਂ ਭਵਨ ਵਿਖੇ ਲੰਗਰ ਲਾਇਆ ਜਾਣਾ ਜੀ। ਇਸ ਤਰ੍ਹਾਂ ਵੱਖ ਵੱਖ ਜਥੇਬੰਦੀਆਂ ਵੱਲੋਂ ਇਹ ਤਾਂ ਹੋ ਗਏ ਸਾਡੇ ਅੰਦਰ ਦੇ ਲੰਗਰ। ਇਸੇ ਤਰ੍ਹਾਂ ਜਿਵੇਂ ਬਾਹਰ ਪਾਰਕਿੰਗ ਬਣੀ ਆ, ਸਕੂਟਰ ਸਟੈਂਡ ਆ, ਮੋਟਰਸਾਈਕਲਾਂ ਦੀ ਪਾਰਕਿੰਗ ਆ, ਇਸ ਤੋਂ ਇਲਾਵਾ ਗੱਡੀਆਂ, ਮੋਟਰਸਾਈਕਲ, ਟਰੈਕਟਰਾਂ ਦੀ ਪਾਰਕਿੰਗ ਆ, ਉੱਥੇ ਵੀ ਲੰਗਰ ਦਿੱਤੇ ਗਏ ਨੇ। ਇਹ ਧੁੰਦੇ ਰੋਡ ਦੇ ਉੱਤੇ ਹਜ਼ੂਰ ਸਾਹਿਬ ਵਾਲੇ ਬਾਬਾ ਜੀ ਹੋਣਾਂ ਵੱਲੋਂ ਮਤਲਬ ਵੀ ਲੰਗਰ ਲਗਾਏ ਜਾ ਰਹੇ ਨੇ, ਨਾਲ ਬਾਬਾ ਜੋਗਾ ਸਿੰਘ ਜੀ ਤਰਨਤਾਰਨ ਵਾਲੇ ਸਹਿਯੋਗ ਕਰ ਰਹੇ ਨੇ। ਇਸੇ ਤਰ੍ਹਾਂ ਬਾਹਰ ਚੌਂਕ ਦੇ ਵਿੱਚ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਲੰਗਰ ਲਾ ਰਹੇ ਨੇ। ਉਹਦੇ ਬਿਲਕੁਲ ਨਜ਼ਦੀਕ ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲੇ ਉਹ ਲਾ ਰਹੇ ਨੇ ਲੰਗਰ, ਬਾਬਾ ਸੁੱਖਾ ਸਿੰਘ ਹੁਣੀ ਲਾ ਰਹੇ ਨੇ, ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਅਨੰਦਪੁਰ ਸਾਹਿਬ ਵਾਲੇ, ਉਹ ਵੀ ਇੱਥੇ ਲੰਗਰ ਲਾ ਰਹੇ ਨੇ। ਬਾਬਾ ਸੁਰ ਸਿੰਘ ਜੀ ਵਾਲੇ ਲੰਗਰ ਇੱਥੇ ਲਾ ਰਹੇ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਸ਼ਰਧਾ ਅਤੇ ਭਾਵਨਾ ਆ, ਉਹ ਲੰਗਰ ਇੱਥੇ ਲਾ ਰਹੀਆਂ ਨੇ ਜੀ। ਇਸ ਤਰ੍ਹਾਂ ਮਤਲਬ ਕਿ ਇਹਨਾਂ ਤੋਂ ਇਲਾਵਾ ਜਿਵੇਂ ਸਕੂਟਰ ਸਟੈਂਡ ਪਾਰਕਿੰਗ ਹੈ ਗੱਡੀਆਂ ਦੀ, ਟਰੈਕਟਰਾਂ ਦੀ, ਉਹ ਵੀ ਸਭਾ ਸੁਸਾਇਟੀਆਂ ਸਾਡੇ ਕੋਲ ਕਾਫੀ ਪੁੱਜੀਆਂ ਨੇ ਵੀ ਸਾਨੂੰ ਪਾਰਕਿੰਗ ਦੀ ਵੀ ਸੇਵਾ ਦਿੱਤੀ ਜਾਵੇ। ਇਹ ਸਥਾਨ ਦੇ ਉੱਤੇ ਹਰੇਕ ਇਨਸਾਨ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ, ਨਿਮਰਤਾ ਦੇ ਨਾਲ ਸੇਵਾ ਕਰਕੇ ਇੱਥੋਂ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੁੰਦੇ ਨੇ। ਮੈਂ ਇੱਥੇ ਪੁੱਜਣ ਵਾਲੀਆਂ ਸੰਗਤਾਂ ਦਾ ਵੀ ਜੀ ਆਇਆਂ ਕਹਿੰਦਾ ਵਾਂ ਵੀ ਆਓ, ਰਲ ਮਿਲ ਕੇ ਆਪਾਂ ਇਹ ਜਿਹੜੀ ਆ ਜੋਤੀ ਜੋਤ ਸ਼ਤਾਬਦੀ ਆ, ਇਸ ਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਸਿਰੇ ਚੜ੍ਹਾਈਏ ਤਾਂ ਕਿ ਇਹਦਾ ਚੰਗਾ ਮੈਸੇਜ ਜਿਹੜਾ ਵਾ ਦੁਨੀਆ ਦੇ ਵਿੱਚ ਜਾਵੇ।
ਡਾਕਟਰ ਸਾਹਿਬ, ਦੇਖਿਆ ਜਾਵੇ ਤਾਂ ਜਦੋਂ ਜੱਗ ਮੇਲਾ ਵੀ ਚੱਲਦਾ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਦੀ ਵੀ ਇਹ ਮੰਗ ਹੈ ਤੇ ਕਿਤੇ ਨਾ ਕਿਤੇ ਜਿਹੜੇ ਹੁੱਲੜਬਾਜ਼ ਹੁੰਦੇ ਨੇ, ਕਈ ਵਾਰ ਟਰੈਕਟਰ ਟਰਾਲੀਆਂ 'ਤੇ ਜਿਹੜੇ ਨੌਜਵਾਨ ਆਉਂਦੇ ਨੇ ਜਾਂ ਕਈ ਤਰ੍ਹਾਂ ਦੀ ਹੁੱਲੜਬਾਜ਼ੀ ਕਰਦੇ ਨੇ, ਤਾਂ ਉਹਨਾਂ ਨੂੰ ਕੀ ਅਪੀਲ ਹੈ ਅਤੇ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕੁਛ ਇਹ ਉਹਨਾਂ ਬਾਰੇ ਕੁਛ ਹਦਾਇਤਾਂ ਕੁਛ ਲਿਖੀਆਂ ਗਈਆਂ ਹੋਣ ਕਿ ਜਿਹੜੀ ਖਾਸ ਕਰਕੇ ਜਿਹੜੀ ਹੁੱਲੜਬਾਜ਼ੀ ਹੁੰਦੀ ਹੈ ਉਹ, ਕਿਉਂਕਿ ਇਹ ਪਵਿੱਤਰ ਸਥਾਨ ਹੈ ਅਤੇ ਜਿਹੜਾ ਗੁਰੂ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਨੇ, ਤੁਹਾਡੇ ਵੱਲੋਂ ਪ੍ਰਸ਼ਾਸਨ ਅਧਿਕਾਰੀਆਂ ਨਾਲ ਕੋਈ ਇਸ ਬਾਬਤ ਕੁਛ ਮੀਟਿੰਗ ਕੀਤੀ ਗਈ ਹੋਵੇ?
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਸਾਡੀ ਮੀਟਿੰਗਾਂ ਤਕਰੀਬਨ ਹੁੰਦੀਆਂ ਰਹਿੰਦੀਆਂ ਨੇ। ਪ੍ਰਸ਼ਾਸਨ ਸਾਨੂੰ ਜਿਹੜਾ ਵਾ, ਪੁਲਿਸ ਪ੍ਰਸ਼ਾਸਨ ਬੜਾ ਵਧੀਆ ਸਹਿਯੋਗ ਦੇ ਰਿਹਾ ਵਾ ਔਰ ਸੰਗਤਾਂ ਦੀ ਸਹੂਲਤ ਵਜੋਂ ਉਹਨਾਂ ਨੇ ਕੱਲ੍ਹ ਪਰਸੋਂ ਅਸੀਂ ਅਤੇ ਐਸ ਐਚ ਓ ਸਾਹਿਬ ਨੇ ਸਾਰੀਆਂ ਸੰਗਤਾਂ ਦੇ ਵਾਸਤੇ ਕਿੱਧਰੋਂ ਦੀ ਸੰਗਤ ਆਵੇਗੀ, ਕਿੱਧਰੋਂ ਦੀ ਵਾਪਸ ਜਾਵੇਗੀ, ਇਹ ਸਾਰੇ ਰੋਡ ਦੇ ਪਲਾਨ ਬਣਾਏ ਆ। ਜਿਹੜੀ ਗੱਲ ਆਪ ਜੀ ਨੇ ਕਹੀ ਹੈ ਨਾ ਵੀ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੀ ਜੇ ਡੈਕ ਲਾ ਕੇ ਔਰ ਇੱਕ ਕਹਿ ਲਈਏ ਵੀ ਸ਼ਰਧਾ ਭਾਵਨਾ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ। ਮੈਂ ਸਮਝਦਾ ਵੀ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਮਤਲਬ ਵੀ ਇੱਥੇ ਜਿਹੜੇ ਵਰ ਮਿਲੇ ਆ, ਉਹ ਹੈ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ। ਇੱਥੋਂ ਹੀ ਆਪਾਂ ਸਾਰਾ ਕੁਝ ਮਿਲਣਾ ਹੈ ਸਾਨੂੰ। ਕੋਈ ਡੀ ਜੇ ਦੇ ਵਿੱਚੋਂ ਕੁਝ ਉੱਚੇ ਸਪੀਕਰ ਲਾ ਕੇ, ਵੱਡੇ ਵੱਡੇ ਸਪੀਕਰ ਲਾ ਕੇ ਉਹਨਾਂ ਦੇ ਵਿੱਚੋਂ ਨਹੀਂ ਸਾਨੂੰ ਕੁਝ ਪ੍ਰਾਪਤ ਹੋਣਾ। ਮੈਂ ਹਰ ਰੋਜ਼ ਇਹ ਅਪੀਲ ਕਰਦਾ ਵਾਂ ਕਿ ਉਹ ਬੱਚੇ ਸਾਡੇ ਆਪਦੇ ਬੱਚੇ ਨੇ, ਕੋਈ ਬਾਹਰੋਂ ਨਹੀਂ ਬੱਚੇ, ਸਾਡੇ ਵੀ ਉਹ ਧੀਆਂ ਪੁੱਤ ਨੇ, ਕਿ ਮੈਂ ਉਹਨਾਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਕਰਦਾ ਵਾਂ ਕਿ ਪੁੱਤਰ ਉਹ ਸਾਡੇ, ਤੁਸੀਂ ਸਾਡੇ ਧੀਆਂ ਪੁੱਤ ਹੋ, ਅਜਿਹਾ ਨਾ ਕਰੋ ਕਿ ਜਿਨ੍ਹਾਂ ਦੇ ਨਾਲ ਇੱਥੇ ਪੁੱਜ ਰਹੀਆਂ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚੇ।
ਔਰ ਕੋਈ ਨੌਬਤ ਆਵੇ ਕੋਈ ਲੜਾਈ ਝਗੜੇ ਦੀ, ਅਜਿਹਾ ਕੰਮ ਨਾ ਕਰੋ। ਡੀ ਜੇ ਲਾਉਣੇ, ਉੱਚੀ ਆਵਾਜ਼ ਵਿੱਚ ਸਪੀਕਰ ਲਾਉਣੇ, ਅੱਗੋਂ ਪਿੱਛੋਂ ਬੜੇ ਸਮੇਂ ਮਿਲ ਜਾਂਦੇ ਨੇ। ਇਹ ਇੱਕ ਧਾਰਮਿਕ ਸਥਾਨ ਆ ਅਤੇ ਇਹਨੂੰ ਧਾਰਮਿਕ ਵਜੋਂ ਹੀ ਵਰਤੀਏ। ਬੇਸ਼ੱਕ ਉਹਨਾਂ ਦਾ ਸਵਾਲ ਆ ਜਾਂਦਾ ਵੀ ਅਸੀਂ ਧਾਰਮਿਕ ਹੀ ਗਾਣੇ ਲਾਉਣੇ ਆ, ਪਰ ਮੈਂ ਸੋਚਦਾ ਨਾ ਵੀ ਗੁਰੂ ਘਰ ਆਣ ਕੇ ਨਾ ਆਪਾਂ ਨੂੰ ਗੁਰੂ ਘਰੋਂ ਸੁਣਨੀ ਚਾਹੀਦੀ ਆ ਗੁਰਬਾਣੀ। ਆਪਣਾ ਨਹੀਂ ਕੋਈ ਰੱਖਣਾ ਚਾਹੀਦਾ ਵੀ ਅਸੀਂ ਸੁਣਾ ਕੇ ਜਾਈਏ ਲੋਕਾਂ ਨੂੰ। ਉਹ ਜਿਹੜੇ ਵੱਡੇ ਵੱਡੇ ਡੀ ਜੇ ਲਾ ਕੇ ਆਉਂਦੇ ਆ, ਉਹ ਉਹ ਆਪ ਤਾਂ ਡਿਸਟਰਬ ਹੁੰਦੇ ਹੋਣਗੇ, ਪਰੰਤੂ ਸੰਗਤ ਬੜੀ ਡਿਸਟਰਬ ਹੁੰਦੀ ਆ। ਮੇਰੀ ਉਹਨਾਂ ਬੱਚਿਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਕੋਈ ਵੀ ਅਜਿਹਾ ਕੰਮ ਨਾ ਕਰੋ।
ਬਿਆਸ ਸਾਹਿਬ, ਆਮਦ ਸੰਗਤ ਦੀ ਕਾਫੀ ਹੋਵੇਗੀ ਤਾਂ ਕਿਤੇ ਨਾ ਕਿਤੇ ਰੋਡਾਂ ਦੀ ਗੱਲ ਕੀਤੀ ਜਾਵੇ ਤਾਂ ਕੁਛ ਇੱਕ ਰੋਡ ਦੀ ਜੇ ਨਾਗੋ ਤੇ ਘਰਾਟ ਤੋਂ ਲੈ ਕੇ, ਰਈਏ ਤੋਂ ਲੈ ਕੇ ਇਹ ਸ਼ਾਰਟਕੱਟ ਪੈ ਜਾਂਦਾ GoindwalSahib ਤੋਂ, ਉਸ ਦੀ ਹਾਲਤ ਕਾਫੀ ਖਸਤਾ ਹੈ। ਤਾਂ ਤੁਹਾਡੇ ਨੌਲੇਜ ਦੇ ਵਿੱਚ ਵੀ ਸ਼ਾਇਦ ਇਹ ਆਇਆ ਹੋਵੇ, ਮਤਲਬ ਰੋਡ ਦਾ ਮਸਲਾ ਕਿ ਖਸਤਾ ਹਾਲਤ ਹੈ, ਤਾਂ ਤੁਹਾਡੇ ਵੱਲੋਂ ਚਾਹੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਪੰਜਾਬ ਸਰਕਾਰ ਨੂੰ ਕੁਛ ਅਪੀਲ ਕੀਤੀ ਗਈ ਹੋਵੇ ਕਿ ਸ਼ਤਾਬਦੀ ਸਮਾਰੋਹ ਦਾ ਕਰਕੇ ਉਸ ਦੀ ਜਿਹੜੀ ਰਿਪੇਅਰ ਕਰਾ ਦਿੱਤੀ ਜਾਵੇ।
ਦੇਖੋ ਜੀ, ਜਿਹੜੀ ਗੱਲ ਬਾਹਰ ਰੋਡਾਂ ਦੀ ਆ, ਇਹ ਤਾਂ ਗੌਰਮੈਂਟ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ ਬਣਾਉਣਾ। ਸਰਕਾਰ ਨੂੰ ਤਾਂ ਇਹ ਇੱਕ ਸਾਲ ਪਹਿਲੇ ਹੀ ਰੋਡ ਬਣਾ ਦੇਣੇ ਚਾਹੀਦੇ ਨੇ ਸੀ ਵੀ ਸ਼ਤਾਬਦੀ ਆ ਰਹੀ ਆ, ਸ਼ਤਾਬਦੀ ਇੱਥੇ ਸ਼ਰਧਾ ਭਾਵਨਾ ਨਾਲ ਸੰਗਤਾਂ ਨੇ ਮਨਾਉਣੀ ਆ, ਅਤੇ ਜਿੱਧਰੋਂ ਦੀ ਰਸਤੇ ਟੁੱਟੇ ਨੇ, ਉਹਨਾਂ ਟੁੱਟੇ ਰਸਤਿਆਂ ਨੂੰ ਮੈਂ ਤਾਂ ਸੋ ਸੋਚਦਾ ਵੀ ਪਹਿਲੇ ਹੀ ਡਬਲ ਕਰਨਾ ਚਾਹੀਦਾ, ਵਨ ਵੇ ਕਰਨੀਆਂ ਚਾਹੀਦੀਆਂ ਸੀ। ਪਰੰਤੂ ਜੇ ਵਨ ਵੇ ਵੀ ਨਹੀਂ ਕਰ ਸਕਦੇ ਤਾਂ ਉਹਨਾਂ ਦੀ ਪੈਚ ਵਰਕ ਕਰ ਦੇਣੀ ਚਾਹੀਦੀ ਆ, ਤਾਂ ਕਿ ਸੰਗਤਾਂ ਜਿਹੜੀਆਂ ਵਾ ਆਉਣ। ਇਹ ਮੰਗ ਅਸੀਂ ਡੀ ਸੀ ਸਾਹਿਬ ਨੂੰ ਮਤਲਬ ਵੀ ਬੇਨਤੀ ਪੱਤਰ ਪਿਛਲੇ ਆਪਾਂ ਬਾਰਾਂ ਤਰੀਕ ਨੂੰ ਦੇ ਕੇ ਆਏ ਹਾਂ ਵੀ ਸਾਡੇ ਮਤਲਬ ਵੀ ਇੱਧਰ ਇੱਧਰੋਂ ਦੀ ਸੰਗਤ ਆਉਣੀ ਆ, ਇੱਧਰ ਮਤਲਬ ਵੀ ਜਿਹੜਾ ਰੋਡ ਆ ਉਹ ਟੁੱਟਾ ਹੋਇਆ ਵਾ, ਜਿਹਦੇ ਵਿੱਚ ਦਿੱਕਤਾਂ ਅਤੇ ਮੁਸ਼ਕਲਾਂ ਆਉਣਗੀਆਂ। ਅਸੀਂ ਤਾਂ ਡੀ ਸੀ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਸਰਕਾਰ ਕੋਲੋਂ ਮੰਗ ਕੀਤੀ ਆ ਕਿ ਤੀਹ ਦੇ ਕਰੀਬ ਲੰਗਰ ਲੱਗਣੇ ਆ, ਤਾਂ ਹਰ ਲੰਗਰ ਦੇ ਵਿੱਚ ਸਰਕਾਰੀ ਲੈਟਰਨ ਬਾਥਰੂਮ ਜਿਹੜੇ ਆਉਣੇ ਚਾਹੀਦੇ ਨੇ, ਔਰ ਲਾਈਟ ਵੀ ਦੇਣੀ ਚਾਹੀਦੀ ਆ ਲੰਗਰਾਂ ਵਾਲਿਆਂ ਨੂੰ, ਔਰ ਪਾਣੀ ਦੀ ਸਪਲਾਈ ਵੀ ਦੇਣੀ ਚਾਹੀਦੀ ਆ। ਇਸ ਤੋਂ ਇਲਾਵਾ ਆਪਣੇ ਮੈਡੀਕਲ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਗੌਰਮੈਂਟ ਦੇ ਕੋਲੋਂ ਡੀ ਸੀ ਸਾਹਿਬ ਰਾਹੀਂ ਮੰਗ ਕੀਤੀ ਆ, ਪਰੰਤੂ ਅਜੇ ਤੱਕ ਸਾਨੂੰ ਕੋਈ ਰਿਸਪੋਂਸ ਨਹੀਂ ਆਇਆ ਵੀ ਕੀ ਕਰ ਰਹੇ ਆ ਜਾਂ ਕੀ ਨਹੀਂ ਕਰ ਰਹੇ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੰਗਤਾਂ ਦੀ ਸਹੂਲਤ ਵਜੋਂ ਕੀਤਾ ਜਾਣਾ ਸੀਗਾ ਉਹ ਜਾਰੀ ਆ। ਜਿਵੇਂ
ਸਰਕਾਰ ਦਾ ਕੋਈ ਸਹਿਯੋਗ ਹੈਗਾ ਵਾ ਸ਼੍ਰੋਮਣੀ ਕਮੇਟੀ ਨੂੰ, ਜਿਹੜਾ ਪੰਜਾਬ ਸਰਕਾਰ ਵੱਲੋਂ ਕੋਈ ਸ਼ਤਾਬਦੀ ਸੰਬੰਧੀ ਕੋਈ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ ਹੋਵੇ?
ਦੇਖੋ, ਪਤਾ ਗੱਲ ਕੀ ਹੈਗੀ ਹੈ ਜੀ, ਸ਼੍ਰੋ ਮੈਂ ਸਮਝਦਾ ਵੀ ਸ਼੍ਰੋਮਣੀ ਕਮੇਟੀ ਇੱਕ ਆਪਣੀ ਸੰਸਥਾ, ਸਿੱਖਾਂ ਦੀ ਸੰਸਥਾ ਵਾ। ਇੱਧਰ ਦੇ ਸਹਿਯੋਗ ਦੀ ਆਪਾਂ ਭਾਵੇਂ ਨਾ ਵੀ ਗੱਲ ਕਰੀਏ, ਜਿਹੜੇ ਸਰਕਾਰ ਦੇ ਆਪਣੇ ਨਿੱਜੀ ਫਰਜ਼ ਬਣਦੇ ਸੀਗੇ, ਸਰਕਾਰ ਨੂੰ ਉਹ ਕਰਨੇ ਚਾਹੀ ਕਰ ਲੈਣੇ ਚਾਹੀਦੇ ਨੇ। ਵੇਖੋ, ਸਰਕਾਰ ਦਾ ਜਿਹੜਾ ਵਾ ਉਹ ਫਰਜ਼, ਆਪਾਂ ਨੇ ਇੱਥੋਂ ਪੰਦਰਾਂ ਕਿਲੋਮੀਟਰ ਸੁਲਤਾਨਪੁਰ ਲੋਧੀ ਆ ਅਤੇ ਸਰਕਾਰ ਨੇ ਉੱਥੇ ਜਿਹੜੇ ਕੰਮ ਕੀਤੇ, ਇੱਕ ਸਾਲ ਪਹਿਲਾਂ ਕਰਨੇ ਸ਼ੁਰੂ ਕਰ ਦਿੱਤੇ ਸੀ, ਜਿਹੜੇ ਮਤਲਬ ਕਿ ਵਰਲਡ ਦੇ ਵਿੱਚ ਉਹਨਾਂ ਦਾ ਮੈਸੇਜ ਚੰਗਾ ਗਿਆ ਵਾ। ਉੱਥੇ ਟੈਂਟ ਸਿਟੀ ਵੀ ਲੱਗੀ ਸੀ, ਉੱਥੇ ਸਰਕਾਰ ਨੇ ਜ਼ਮੀਨਾਂ ਵੀ ਠੇਕੇ 'ਤੇ ਲਈਆਂ ਸੀ, ਰੋਡ ਵੀ ਵਧੀਆ ਬਣ ਗਏ ਸੀਗੇ ਔਰ ਸਾਰੇ ਹੀ ਮੈਂ ਸੋਚਦਾ ਵੀ ਵਧੀਆ ਕੈਪਟਨ ਸਰਕਾਰ ਦੇ ਵੇਲੇ ਹੋਏ ਆ। ਇੱਦਾਂ ਬਾਦਲ ਸਾਹਿਬ ਦੀ ਸਰਕਾਰ ਵੇਲੇ ਉੱਨੀ ਸੌ ਨੜਿਨਵੇਂ ਦੇ ਵਿੱਚ ਬੜੀ ਤਗੜੀ ਸ਼ਤਾਬਦੀ ਉੱਥੇ ਮਨਾਈ ਗਈ ਆ ਸ੍ਰੀ ਅਨੰਦਪੁਰ ਸਾਹਿਬ। ਇਹ ਸਰਕਾਰਾਂ ਜਿਹੜੀਆਂ ਨੇ ਮਨਾਉਂਦੀਆਂ ਆ ਰਹੀਆਂ ਨੇ। ਇਸ ਤੋਂ ਪਹਿਲਾਂ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਤਰਨ ਤਾਰਨ ਸ਼ਤਾਬਦੀ ਮਨਾਈ ਆ, ਕਿੱਡੀ ਵੱਡੀ ਗੱਲ ਹੋਈ ਹੈ, ਡਿਸਟ੍ਰਿਕਟ ਐਲਾਨਤਾ ਉਹਨਾਂ ਨੂੰ, ਤਰਨ ਤਾਰਨ ਨੂੰ। ਇਹ ਸਰਕਾਰਾਂ ਨੂੰ ਚਾਹੀਦਾ, ਪਰੰਤੂ ਪਤਾ ਨਹੀਂ ਕਿਉਂ ਮਤਲਬ ਵੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਜੇ ਉਹਨਾਂ ਨੇ ਇਸ ਪਾਸੇ ਨੂੰ ਧਿਆਨ ਨਹੀਂ ਦਿੱਤਾ। ਅਤੇ ਮੇਰਾ ਖਿਆਲ ਆ ਕਿ ਅੱਜ ਉਨੱਤੀ ਤਰੀਕ ਹੋ ਗਈ ਆ ਅਤੇ ਤੀਹ ਅਤੇ ਇਕੱਤੀ ਅਤੇ ਇੱਕ ਤਰੀਕ ਤੋਂ ਇੱਥੇ ਜਿਹੜਾ ਵਾ ਸੰਗਤਾਂ ਦੀ ਆਮਦ ਸ਼ੁਰੂ ਹੋ ਜਾਣੀ ਆ। ਉਹ ਤੋਂ ਬਾਅਦ ਤਾਂ ਕੋਈ ਕੰਮ ਕਰ ਨਹੀਂ ਸਕਦੀ ਕੋਈ।